ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Manpreet Dhaliwal. ਲਓ ਜੀ, ਅੱਜ ਅਸੀਂ ਪਹੁੰਚੇ ਹਾਂ ਪਿੰਡ ਰਛੀਨ ਵਿੱਚ, ਜਿੱਥੇ ਕਿ ਸਾਡਾ ਬਹੁਤ ਹੀ ਪੁਰਾਣਾ ਕਲਚਰ ਸੰਭਾਲਿਆ ਹੋਇਆ ਹੈ ਅਤੇ ਸ਼ਾਇਦ ਅੱਜ ਦੇ ਜਵਾਕਾਂ ਨੂੰ ਇਸ ਬਾਰੇ ਨਾ ਪਤਾ ਹੋਵੇ। ਆਓ ਤੁਹਾਨੂੰ ਦਿਖਾ ਰਹੇ ਇੱਕ ਵੀਡੀਓ। ਤੋ ਇਹ ਹੈ ਉਹ ਟਿੰਡਾਂ ਵਾਲਾ ਖੂਹ, ਜਿੱਥੇ ਕਿ ਕਿਸਾਨ ਵੀਰ ਜਿੰਨੀ ਪਾਣੀ ਦੀ ਲੋੜ ਹੁੰਦੀ ਉਹਨਾਂ ਆਪਣੇ ਖੱਤਿਆਂ ਵਿੱਚ ਲਾ ਕੇ ਅਤੇ ਖੇਤੀ ਕਰਦੇ ਸਨ। ਪਰ ਹੁਣ ਦਾ ਸਮਾਂ ਜੋ ਚੱਲ ਰਿਹਾ ਹੈ, ਜਿੱਥੇ ਕਿ ਤੁਹਾਨੂੰ ਸਾਨੂੰ ਮੋਟਰਾਂ ਦੇ ਕਾਰਨ ਪਾਣੀ ਧਰਤੀ ਵਿੱਚ ਬਹੁਤ ਹੀ ਥੱਲੇ ਜਾ ਚੁੱਕਿਆ ਹੈ। ਅਤੇ ਮੇਰੀ ਸਾਰੇ ਕਿਸਾਨ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਇਸ ਪਾਣੀ ਦੀ ਵਰਤੋਂ ਘੱਟ ਤੋਂ ਘੱਟ ਕਰਿਓ। ਆਉਣ ਵਾਲੇ ਸਮੇਂ ਵਿੱਚ ਸਾਨੂੰ ਪਾਣੀ ਦੀਆਂ ਬਹੁਤ ਹੀ ਮੁਸ਼ਕਲਾਂ ਨਾਲ ਸਾਹਮਣਾ ਕਰਨਾ ਪਵੇਗਾ। ਅਤੇ ਜੇਕਰ ਇਹ ਵੀਡੀਓ ਵਧੀਆ ਲੱਗੀ ਤਾਂ ਚਲਦੀ ਚਲਦੀ ਵੀਡੀਓ ਨੂੰ ਲਾਇਕ, ਸ਼ੇਅਰ ਅਤੇ ਚੈਨਲ ਜ਼ਰੂਰ Manpreet Dhaliwal ਸਬਸਕ੍ਰਾਈਬ ਕਰਿਓ। Thanks, ਧੰਨਵਾਦ। ਮੈਂ ਤੁਹਾਡਾ ਆਪਣਾ Manpreet Dhaliwal. ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ।